ਮੈਂ ਸਰਪੰਚ ਫਰਵਾਹੀ ਜਗਸੀਰ ਸਿੰਘ, ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ, ਤੇ ਉਹ ਫਾਦਰ ਸਾਹਿਬ ਤਾਂ ਕਹਿੰਦੇ ਸੀਗੇ ਵੀ ਚਲੋ ਚੱਲਦੇ ਹਾਂ, ਪਰ ਉਹਦੀ ਮਾਂ ਕਹਿੰਦੀ ਵੀ ਇਹੋ ਜਿਹੇ ਪਰਚੇ ਸਾਡੇ 'ਤੇ ਪੈਂਦੇ ਰਹਿੰਦੇ ਨੇਗੇ।
ਹਾਂਜੀ।
ਮੈਂ ਗਿਆ ਸੀ ਜਦੋਂ, ਮੈਂ ਕਿਹਾ ਵੀ ਤੂੰ ਮਾਫੀ ਮੰਗ ਲੈ ਜਾ ਕੇ ਉੱਥੇ ਸਰਪੰਚ ਯੂਨੀਅਨ ਤੋਂ, ਵੀ ਇਹ ਮਸਲਾ ਜਿਹੜਾ ਇੱਥੇ ਹੀ ਹੱਲ ਹੋ ਜੂ। ਪਰ ਉਹਨਾਂ ਨੇ ਜਿਹੜਾ ਜਵਾਬ ਦਿੱਤਾ, ਉਹ ਕਹਿੰਦੇ ਵੀ ਪਰਚੇ ਤਾਂ ਪੈਂਦੇ ਨੇ, ਪਹਿਲਾਂ ਵੀ ਕਿਆ ਕਰਨੇ ਪੈਂਦੇ ਆ ਇਹ, ਵੀ ਸਾਨੂੰ ਕੋਈ ਜ਼ਰੂਰਤ ਨਹੀਂ ਹੈ ਮਾਫੀ ਮੰਗਣ ਦੀ। ਵੀ ਮੰਗ ਚੁੱਕੇ ਆਂਗੇ ਤੇ ਟਾਈਪ ਹੋ ਕੇ।
ਸਰ ਤੁਹਾਡਾ
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜਿੰਦਰ ਸਿੰਘ, ਸਰਪੰਚ ਪੱਖੋ ਕੈਂਚੀਆਂ ਤੋਂ।
ਸਰ, ਕੀ ਕਹਿਣਾ ਚਾਹਣਾ, ਅੱਜ ਇਕੱਠ ਕੀਤਾ ਹੈਗਾ?
ਸਰ, ਇਹ ਇਕੱਠ ਸਾਡੀ ਦੇਖੋ ਸਰਪੰਚ ਯੂਨੀਅਨ ਵੱਲੋਂ ਹੋਇਆ, ਸਾਡੇ ਮੈਂਬਰ ਭਰਾ, ਸਰਪੰਚ ਭਰਾ ਸਾਰੇ ਇਕੱਠੇ ਹੋਏ ਆ। ਜਿਵੇਂ ਇੱਕ ਗਾਇਕਾ ਗੁਲਾਬ ਸਿੱਧੂ, ਉਹਨੇ ਸਰਪੰਚਾਂ ਦੇ ਮਤਲਬ ਟੇਢੇ ਢੰਗ ਨਾਲ ਵਾਰ ਕੀਤਾ, ਕਾਫੀ ਨਿੰਦਿਆਯੋਗ ਸ਼ਬਦ ਬੋਲੇ ਨੇ, ਬਹੁਤ ਇੱਕ ਸਿਆਣੇ ਬੰਦੇ ਦੀ ਨਿਸ਼ਾਨੀ ਨਹੀਂ ਹੈਗੀ। ਦੇਖੋ, ਅਸੀਂ ਉਹਨੂੰ ਮਾਣ ਬਖਸ਼ ਕੇ ਕਿੱਥੇ ਪਹੁੰਚਾਤਾ, ਉਹ ਕੀ ਸੀ, ਅੱਜ ਕੀ ਆ? ਅੱਜ ਉਹ ਹੰਕਾਰ ਚ ਆਇਆ ਵਾ, ਸਾਨੂੰ ਹੀ ਪੁੱਠਾ ਸਿੱਧਾ ਬੋਲਦਾ। ਇਹ ਹੰਕਾਰ ਬਹੁਤਾ ਚਿਰ ਨਹੀਂ ਚੱਲਦਾ, ਜਿੰਨਾ ਤਾਹਾਂ ਚੱਲਦਾ ਹੁੰਦਾ ਨਾ ਬੰਦਾ, ਬ- ਜਲਦੀ ਉਹਨਾਂ ਥੱਲੇ ਡਿੱਗਦਾ। ਉਹਦੇ ਪਰਿਵਾਰ ਦੇ ਵੀ ਉਸ- ਸਾਡੇ ਇੱਕ ਬਾਈ ਜੀ ਨੇ, ਉਹਨਾਂ ਦੇ ਪਿੰਡ ਦੇ ਨੇ ਅ, ਸਰਪੰਚ ਸਾਹਿਬ, ਉਹਨਾਂ ਨੂੰ ਉਹਨਾਂ ਨੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕਰੀ ਤੇ ਉਹਨਾਂ ਦੇ ਪਰਿਵਾਰ ਨੇ ਉਲਟਾ ਜਵਾਬ ਦਿੱਤਾ, ਕਹਿੰਦੇ ਇਹੋ ਜਿਹੇ ਪਰਚੇ ਤਾਂ ਪੈਂਦੇ ਰਹਿੰਦੇ ਆ। ਇਹ ਫਿਰ ਪਰਚੇ ਪੁਰਚੇ ਬਾਅਦ ਚ ਮਹਿੰਗੇ ਪੈ ਜਾਂਦੇ ਆ ਬਾਈ। ਸਾਡੀ ਯੂਨੀਅਨ ਨੇ ਅੱਜ ਇੱਥੋਂ ਬਲਾਕ ਦੀ ਯੂਨੀਅਨ ਆ, ਅਸੀਂ ਫੈਸਲਾ ਕੀਤਾ ਵੀ ਅਸੀਂ ਇਹ ਪ੍ਰੋਸੈ- ਇਸ ਪ੍ਰੋਸੈਸ ਨੂੰ ਇੱਥੇ ਨਹੀਂ ਰੋਕਾਂਗੇ, ਅੱਗੇ ਵਧਾਵਾਂਗੇ। ਜਿੱਥੇ ਵੀ ਉਹਦਾ ਕੋਈ ਪ੍ਰੋਗਰਾਮ ਹੋਊ, ਸਾਡੇ ਪੰਜਾਬ ਪੱਧਰ 'ਚ ਲਾਈਵ ਚੱਲੂ, ਜਿੱਥੋਂ ਤੱਕ ਸਾਡੀ ਪਹੁੰਚ ਹੋਈ, ਅਸੀਂ ਉਹਦੇ ਪ੍ਰੋਗਰਾਮ ਦੇ ਵਿੱਚ ਜਾ ਕੇ ਉਲਟਾ ਉਹਦੇ ਪ੍ਰਦਰਸ਼ਨ ਕਰਾਂਗੇ। ਤਿਆਰ ਹੋਣਾ ਉਹ ਚੰਗੀ ਗੱਲ ਆ ਵੀ ਆਪਦੀ ਸਾਈਟ ਤੇ ਜਾ ਕੇ ਉਹ ਗੀਤ ਡਿਲੀਟ ਕਰੇ ਤੇ ਆ ਕੇ ਸਾਡੀ ਯੂਨੀਅਨ ਤੋਂ ਮਾਫੀ ਮੰਗ ਲਵੇ, ਸਾਰੇ ਸਰਪੰਚ ਭਾਈਚਾਰੇ ਤੋਂ।
ਬਾਈ ਜੀ, ਜਿਹੜਾ ਇਹ ਅੱਜ ਇਕੱਠ ਕੀਤਾ ਗਿਆ, ਇਹ ਸਾਰੇ ਸਰਪੰਚ ਭਰਾ ਇਕੱਠੇ ਹੋਏ ਆ, ਡਿਸਟ੍ਰਿਕਟ ਮਤਲਬ ਵੀ ਬਰਨਾਲਾ ਦੇ ਲਾ ਲਓ ਜਾਂ ਬਲਾਕ ਸ਼ਹਿਣਾ ਮਹਿਲ ਕਲਾਂ। ਇਹ ਬਾਈ ਜੀ ਇਕੱਠ ਜਿਹੜਾ ਹੋਇਆ, ਇਹ ਗੁਲਾਬ ਸਿੱਧੂ ਵੱਲੋਂ ਜਿਹੜਾ ਗਾਣਾ ਗਾਇਆ ਗਿਆ ਵੀ ਨਾਲੇ ਤੇਰਾ ਮਤਲਬ ਵੀ ਯਾਰ ਕੁੱਟਣਾ, ਨਾਲੇ ਤੇਰਾ ਸਰ ਵੀ ਪਿੰਡ ਦਾ ਸਰਪੰਚ ਕੁੱਟਣਾ, ਇਹ ਉਹਦੇ ਪਿੰਡ ਕੁੱਟਣਾ ਜਾਂ ਮਤਲਬ ਉਹਦੇ ਖਿਲਾਫ ਮਤਲਬ ਵੀ ਜਿਹੜੇ ਉਹਨੇ ਸ਼ਬਦ ਬੋਲੇ ਆ, ਸਾਡੇ ਸਰਪੰਚਾਂ ਦੀ ਸ਼ਾਨ ਦੇ ਖਿਲਾਫ ਜਿਹੜੇ ਸ਼ਬਦ ਬੋਲੇ ਆ, ਉਹਨਾਂ ਦੇ ਕਰਕੇ ਮਤਲਬ ਜਿਹੜਾ ਅੱਜ ਸਾ- ਸਾਰੇ ਸਰਪੰਚ ਭਰਾ ਇਕੱਠੇ ਹੋਏ ਆ। ਉਹਨੇ ਜਿਹੜੇ ਸ਼ਬਦ ਬੋਲੇ ਆ ਬਾਈ ਜੀ, ਇਹ ਇਕੱਲੇ ਮਤਲਬ ਵੀ ਸਾਡੇ ਸਰਪੰਚਾਂ ਤੱਕ ਸੀਮਤ ਨਹੀਂ ਹੈਗੇ। ਜਿਵੇਂ ਪਹਿਲਾਂ ਵੀ ਬਾਈ ਜੀ ਸਰਪੰਚ ਸਾਹਿਬ ਕਹਿ ਕੇ ਗਏ ਨੇ ਵੀ ਇੱਦੂ ਉੱਪਰ ਕੱਲ੍ਹ ਨੂੰ ਕਹੂ ਐਮ ਐਲ ਏ ਸਾਹਿਬ ਕੁੱਟਣੇ ਆ, ਫਿਰ ਐਮ ਪੀ ਸਾਹਿਬ ਕੁੱਟਣੇ ਆ, ਫਿਰ ਸੀ ਐਮ ਸਾਹਿਬ ਕੁੱਟਣੇ ਆ। ਮਤਲਬ ਬਾਈ ਜੀ, ਜੇ ਇਹਨਾਂ ਨੂੰ ਅੱਜ ਲਗਾਮ ਪਾਉਂਦੇ ਆ ਤਾਂ ਹੀ ਠੀਕ ਆ। ਜੇ ਇਹਦੇ ਵਿੱਚ ਗੱਲ ਇਹ ਆ ਵੀ ਜਾਂ ਤਾਂ ਗੁਲਾਬ ਸਿੱਧੂ ਵੀ ਲਿਖਤੀ ਕੋਈ ਆਨਲਾਈਨ ਨਹੀਂ ਅਸੀਂ ਮੰਨਣਯੋਗ ਹੈਗੇ ਉਹਦੀ ਮਾਫੀ, ਜਿਵੇਂ ਉਹਨੇ ਕੱਲ੍ਹ ਆਇਆ ਅੱਜ ਵੀ ਉਹਨੇ ਮਾਫੀ ਮੰਗੀ ਆ ਜੀ, ਉਹ ਮਾਫੀ ਨੂੰ ਅਸੀਂ ਮਾਫੀ ਨਹੀਂ ਮੰਨਦੇ।
ਸਾਡੇ ਇੱਥੇ ਆਵੇ, ਡੀਸੀ ਦਫ਼ਤਰ ਆਵੇ ਜਾਂ ਜਿੱਥੇ ਵੀ ਕਿਤੇ ਸਾਡਾ ਇਕੱਠ ਹੋਊਗਾ, ਅਸੀਂ ਸੰਘਰਸ਼ ਵਿੱਢਾਂਗੇ ਜੇ ਉਹ ਨਹੀਂ ਮਾਫੀ ਮੰਗਦਾ। ਹੋਏ ਵੀ ਸਰਪੰਚ ਕੁੱਟਣਾ, ਯਾਰ ਤੁਸੀਂ ਮਾੜਾ ਮੋਟਾ ਗਾਣਾ ਕੱਢਣ ਲੱਗੇ ਮਾੜੀ ਮੋਟੀ ਕੋਈ ਸੋਚ ਵਿਚਾਰ ਕੇ ਗਾਣਾ ਗਾਓ। ਇਹ ਥੋੜ੍ਹੀ ਵੀ ਜੋ ਮੂੰਹ ਚ ਆਉਂਦਾ ਆਪਾਂ ਉਹ ਗਾ ਦਿਓ। ਆਪਦੇ ਤੇ ਆਪ ਹੀ ਦਾਗ ਲਾਉਣਾ ਇਹ ਕੋਈ ਵਧੀਆ ਗੱਲ ਨਹੀਂ ਹੈਗੀ। ਸੋ ਸਾਡਾ ਸਾਰੇ ਸਰਪੰਚ ਭਰਾਵਾਂ ਦਾ ਇਹ ਰੋਸ ਆ ਵੀ ਉਹ ਆਪਣੀ ਆ ਕੇ ਜਿਹੜੇ ਸ਼ਬਦ ਆ ਉਹਨਾਂ ਦੇ ਮਤਲਬ ਵੀ ਆ ਕੇ ਮਾਫੀ ਮੰਗੇ। ਤੇ।
ਦਵਿੰਦਰ ਸਿੰਘ ਆ ਜੀ, ਖੁੱਡੀ ਖੁਰਦ ਤੋਂ ਸਰਪੰਚ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਸਰ?
ਜੀ ਇਹ ਸਰ ਕੱਲ੍ਹ ਮੈਂ ਆਡੀਓ ਪਾਈ ਆ ਗਈ, ਮੇਰੇ ਕੋਲ ਆਈ ਸੀਗੀ ਆਡੀਓ, ਮੈਂ ਪਾ ਕੇ ਗਰੁੱਪ 'ਚ ਪਾਈ ਆ। ਸਾਰੇ ਵੀਰ ਮੇਰੇ ਇੱਕ ਸੱਦੇ ਸਾਰੇ ਇਕੱਠੇ ਹੋਏ ਨੇ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਗੀਤ ਸਾਈਟ ਤੋਂ ਡਿਲੀਟ ਕੀਤਾ ਜਾਵੇ। ਇਹ ਅੱਜ ਸਰਪੰਚਾਂ ਨੂੰ ਬੋਲ ਰਿਹਾ, ਕੱਲ੍ਹ ਨੂੰ ਇਹ ਮੁੱਖ ਮੰਤਰੀ ਨੂੰ ਬੋਲੂਗਾ, ਫਿਰ ਪ੍ਰਧਾਨ ਮੰਤਰੀ ਨੂੰ ਬੋਲੂਗਾ, ਤਾਂ ਵਾਧਾ ਤੁਰਿਆ ਜਾਊ ਜੇ ਇਹਨਾਂ ਤੇ ਲਗਾਮ ਨਾ ਪਾਈ ਗਈ। ਇਹ ਲੰਡੂ ਕਲਾਕਾਰ ਬਹੁਤ ਹੁੰਦੇ ਨੇ ਤੇ ਉਹ ਇਹ ਸਾਡੇ ਜਿਹੜੇ ਸਾਨੂੰ ਠੇਸ ਪਹੁੰਚੀ ਆ ਸਰਪੰਚਾਂ ਨੂੰ, ਅਸੀਂ ਤਾਂ ਇਕੱਠੇ ਹੋਏ ਆਂਗੇ। ਇਸ ਕਰਕੇ ਇਹਦਾ ਗਲੀ- ਗੀਤ ਬਹੁਤ ਜਲਦੀ ਡਿਲੀਟ ਕੀਤਾ ਜਾਵੇ। ਜੇ ਨਹੀਂ ਨਾ ਡਿਲੀਟ ਕੀਤਾ ਤਾਂ ਅਸੀਂ ਸੰਘਰਸ਼ ਵੱਡਾ ਕਰਾਂਗੇ ਹੋਊਗਾ ਜੀ ਇਹ। ਧੰਨਵਾਦ ਜੀ।
ਮੇਰਾ ਨਾਮ ਸੁਖਵੀਰ ਸਿੰਘ ਆ, ਸਰਪੰਚ ਮਾਨਾ ਪਿੰਡੀ ਤੋਂ ਆ ਜੀ ਮੈਂ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹੁੰਦੇ ਕਿਉਂਕਿ ਗੁਲਾਬ ਸਿੱਧੂ ਨੇ ਜਿਹੜਾ ਗਾਣਾ ਗਾਇਆ, ਇਹ ਬਹੁਤ ਮੰਦਭਾਗਾ ਗਾਇਆ ਇਹਨੇ, ਕਿਉਂਕਿ ਡੀਜਿਆਂ 'ਤੇ ਚੱਲਦਾ ਗਾ, ਉੱਥੇ ਆਮ ਲੜਾਈ ਹੁੰਦੀ ਹੈਗੀ। ਅਸੀਂ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਦੇ ਜੇ ਵੀ ਜਿੰਨੇ ਵੀ ਪ੍ਰੋਗਰਾਮ ਨੇ, ਜੇ ਸਰਪੰਚਾਂ ਨੇ ਕਰ- ਕਰਵਾਏ ਨੇ ਬੁੱਕ, ਤਾਂ ਉਹ ਕੈਂਸਲ ਕੀਤੇ ਜਾਣ। ਜੇ ਕੱਲ੍ਹ ਨੂੰ ਕਿਤੇ ਵੀ ਲੜਾਈ ਹੁੰਦੀ ਆ ਤਾਂ ਉਹਦਾ ਗੁਲਾਬ ਸਿੱਧੂ ਜ਼ਿੰਮੇਵਾਰ ਹੋਊਗਾ।